ਤਾਂ ਬੀਤੀ ਰਾਤ ਸਰਹੰਦ ਦੇ ਵਿੱਚ ਰੇਲਵੇ ਲਾਈਨ ਦੇ ਉੱਤੇ ਇੱਕ ਧ/ਮਾਕੇ ਦੀ ਖਬਰ ਆਉਂਦੀ ਹੈ। ਤਾਂ ਇਸ ਧ/ਮਾਕੇ ਦੇ ਵਿੱਚ ਇੱਕ ਮਾਲ ਗੱਡੀ ਦਾ ਡਰਾਈਵਰ ਆ ਜਿਹੜਾ ਉਹ ਵੀ ਜ਼ਖਮੀ ਹੋ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਸਰਹੰਦ ਦੇ ਵਿੱਚ ਇਹ ਧਮਾਕਾ ਹੋਣ ਦੀ ਖਬਰ ਆ ਜਿਹੜੀ ਉਹ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਰੇਲਵੇ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਤਾਂ DIG Rupnagar range doctor Nanak Singh ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਇੱਕ ਪਾਸੇ ਜਿੱਥੇ 26 ਜਨਵਰੀ ਨੂੰ ਲੈ ਕੇ ਸੁਰੱਖਿਆ ਦੇ ਪ੍ਰਬੰਧ ਕਰੜੇ ਕੀਤੇ ਜਾ ਰਹੇ ਨੇ, ਉੱਥੇ ਹੀ ਸਰਹੰਦ ਤੋਂ ਇਹ ਖਬਰ ਆ ਜਿਹੜੀ ਉਹ ਸਾਹਮਣੇ ਆਉਂਦੀ ਹੈ, ਜਿੱਥੇ ਰੇਲਵੇ ਲਾਈਨ ਤੇ ਰਾਤ 9:50 ਤੇ ਇੱਕ ਧਮਾਕਾ ਹੁੰਦਾ ਹੈ। ਤਾਂ ਹੁਣ ਇਸ ਧ/ਮਾਕੇ ਵਾਲੀ ਥਾਂ ਤੇ ਤੁਸੀਂ ਦੇਖੋ ਕਿ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਜਾਂਚ ਕਰ ਰਹੇ ਨੇ। ਉਹ ਪਟੜੀ ਆ ਜਿਹੜੀ ਉਹ ਵੀ ਤੁਹਾਨੂੰ ਦਿਖਾ ਰਹੇ ਆ। ਤਾਂ ਧਮਾਕਾ ਹੈ ਜਿਹੜਾ ਉਸ ਕਾਰਨ ਇੱਥੇ ਮਾਲ ਗੱਡੀ ਵਿੱਚ ਜਾ ਰਿਹਾ ਜਿਹੜਾ ਡਰਾਈਵਰ ਆ ਉਹ ਵੀ ਜ਼ਖਮੀ ਹੁੰਦਾ ਹੈ, ਜਿਸ ਨੂੰ ਦੱਸਿਆ ਜਾ ਰਿਹਾ ਕਿ ਮਾਮੂਲੀ ਸੱਟਾਂ ਨੇ ਜਿਹੜੀਆਂ ਉਹ ਵੱਜੀਆਂ ਨੇ, ਗੱਲ੍ਹ ਉੱਤੇ ਸੱਟ ਉਸ ਦੇ ਵੱਜੀ ਹੈ। ਤਾਂ DIG ਨਾਨਕ ਸਿੰਘ ਦੇ ਵੱਲੋਂ ਖੁਦ ਇਸ ਬਾਰੇ ਜਾਣਕਾਰੀ ਆ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਤਾਂ ਸੁਰੱਖਿਆ ਦੇ ਮੱਦੇਨਜ਼ਰ ਇਸ ਪਟੜੀ ਨੂੰ ਬੰਦ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਧਮਾਕੇ ਦੀ ਸੂਚਨਾ ਮਿਲਦੇ ਹੀ ਰੇਲਵੇ, ਪੰਜਾਬ ਪੁਲਿਸ ਅਤੇ ਕੇਂਦਰੀ ਸੁਰੱਖਿਆ ਏਜੰਸੀਆਂ ਨੇ ਜਿਹੜੀਆਂ ਉਹ ਮੌਕੇ ਤੇ ਪਹੁੰਚ ਚੁੱਕੀਆਂ ਨੇ ਅਤੇ ਮੌਕੇ ਦੇ ਉੱਤੇ ਹੁਣ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਪੁਲਿਸ ਦੇ ਉੱਚ ਅਧਿਕਾਰੀ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਅਤੇ ਇਨਵੈਸਟੀਗੇਸ਼ਨ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਸ ਧਮਾਕੇ ਦੇ ਪਿਛਲੇ ਤੱਥਾਂ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਅਤੇ ਜੋ ਵੀ ਕੋਈ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਸਖਤ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇਗੀ। ਤਾਂ ਸਰਹੰਦ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਸਰਹੰਦ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਇਹ ਪੂਰੀ ਘਟਨਾ ਘਟੀ ਹੈ। ਤਾਂ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹਾਲਾਂਕਿ ਰਾਤ ਨੂੰ 9:50 ਤੇ ਇਹ ਧਮਾਕਾ ਹੁੰਦਾ ਹੈ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਇਹ ਕੋਈ ਬਹੁਤਾ ਜ਼ਿਆਦਾ ਵੱਡਾ ਧਮਾਕਾ ਨਹੀਂ ਸੀ, ਲੇਕਿਨ ਇਸ ਧਮਾਕੇ ਦੇ ਵਿੱਚ ਜਿਹੜਾ ਰੇਲਵੇ ਦਾ ਡਰਾਈਵਰ ਆ ਜਿਹੜਾ ਉਹ ਜ਼ਖਮੀ ਹੁੰਦਾ ਹੈ, ਲੋਕੋ ਪਾਇਲਟ ਟ੍ਰੇਨ ਦਾ ਜ਼ਖਮੀ ਹੁੰਦਾ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਹੈ। ਤਾਂ ਫੌਰਨ ਇੱਥੋਂ ਟ੍ਰੇਨ ਆ ਜਿਹੜੀ ਉਹ ਵੀ ਰੇਲਵੇ ਦੇ ਅਧਿਕਾਰੀ ਨੇ ਜਿਹੜੇ ਉੱਥੋਂ ਲੈ ਜਾਂਦੇ ਨੇ। ਸੁਰੱਖਿਆ ਦੇ ਮੱਦੇਨਜ਼ਰ ਇਸ ਪਟੜੀ ਨੂੰ ਬੰਦ ਕਰ ਦਿੱਤਾ ਗਿਆ ਹੈ। ਤਾਂ ਸਾਹਮਣੇ ਤੁਸੀਂ ਦੇਖੋਗੇ ਕਿ ਇੱਕ ਤੁਹਾਨੂੰ ਹੋਰ ਰੇਲਵੇ ਪਟੜੀ ਆ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ, ਜਿਹੜੀ ਦਿੱਲੀ ਤੋਂ ਅੰਮ੍ਰਿਤਸਰ ਦੇ ਵੱਲ ਮੁੱਖ ਰੇਲ ਲਾਈਨ ਜਾਂਦੀ ਹੈ, ਉਹ ਵਾਲੀ ਰੇਲ ਲਾਈਨ ਹੈ, ਜਦ ਕਿ ਇਹ ਵਾਲੀ ਜਿਹੜੀ ਰੇਲ ਲਾਈਨ ਹੈ ਉਹ ਉਸਦੇ ਬਿਲਕੁਲ ਨਾਲ ਜਾਂਦੀ ਹੈ। ਆਮ ਤੌਰ ਤੇ ਇੱਥੇ ਮਾਲ ਗੱਡੀਆਂ ਜਾਂਦੀਆਂ ਹੀ ਦਿਖਾਈ ਦਿੰਦੀਆਂ ਨੇ। ਤਾਂ ਇਸ ਵਾਲੀ ਪਟੜੀ ਨੂੰ ਨਿਸ਼ਾਨਾ ਹੈ ਜਿਹੜਾ ਉਹ ਬਣਾਇਆ ਗਿਆ ਸੀ। ਤਾਂ ਹੁਣ ਰੇਲਵੇ ਦੇ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਗਰ ਕੋਈ ਇਸ ਮਾਮਲੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਤਾਂ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਰੇਲਵੇ, ਪੰਜਾਬ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ।
हाँ जी सर, जो ब्लास्ट हुआ रात, क्या क्या मामला है?
यहाँ पे रात को 9:50 पे एक ब्लास्ट हुआ था। जो हमारे पास इंफॉर्मेशन आई थी, वो एक छोटा सा ब्लास्ट था, जिसमें जो ड्राइवर था उसकी एक छोटी सी इंजरी आई है चीक पे, सिर्फ एक कट है और साथ में जो गाड़ी थी उसका भी कोई मेजर नुकसान नहीं हुआ है और ट्रैक भी जैसे आप देख पा रहे हैं कि कोई मेजर नुकसान नहीं है। सो जो इंटेंसिटी ऑफ ब्लास्ट थी वो बहुत लो थी। हमने बाकी एजेंसीज़ को भी इसमें कॉपरेट करा है और एजेंसीज़ को बुलाया और उनके साथ हमारी जो इन्वेस्टिगेशन है वो जारी है और इसको जल्दी हम इन्वेस्टिगेट करके जो लोग इसके पीछे हैं उनको जल्दी अरेस्ट करेंगे।
सर, लग रहा है कोई वायर के कारण या कुछ शरारती अंसर हो
जो अभी तक देखिए, इन्वेस्टिगेशन बड़ी प्रिलिमिनरी स्टेज पे, अभी कुछ भी कहना जल्दी होगा, तो एक बार इन्वेस्टिगेशन प्रोग्रेस करती है उसके बाद बताएंगे।
तो सर, जख्मी हुआ कोई इसमें?
जो ड्राइवर था उसके छोटी सी इंजरी आई है गाल पे और कोई इंजरी नहीं है, मेजर इंजरी किसी के भी नहीं है।
जी। ठीक है सर, thank you.